Canada ਵਿੱਚ ਲੋਕਾਂ ਨੇ ਆਪਣੇ ਘਰਾਂ ਨੂੰ ਕਬਰਸਤਾਨ ਕਿਉਂ ਬਣਾਇਆ ਹੋਇਆ, ਅੱਜ ਆਪਾਂ ਇਸ ਵੀਡੀਓ ਰਾਹੀਂ ਜਾਣਾਂਗੇ। ਇਹ ਇੱਕ ਇਹਨਾਂ ਦਾ ਤਿਉਹਾਰ ਹੈ ਜਿਹਨੂੰ ਹੈਲੋਇਨ ਕਹਿੰਦੇ ਆ। ਇਹ ਤਿਉਹਾਰ ਜਿਹੜਾ ਆ, ਇਹ ਆਪਣੇ ਬਜ਼ੁਰਗਾਂ ਨੂੰ, ਐਂਸੈਸਟਰਸ ਨੂੰ, ਜਿਹੜੇ ਇਹਨਾਂ ਦੇ ਇੱਥੇ ਸ਼ਹੀਦ ਹੋ ਗਏ ਆ ਜਾਂ ਇਹਨਾਂ ਦੇ ਬਜ਼ੁਰਗ ਆ, ਇਹ ਉਹਨਾਂ ਨੂੰ ਯਾਦ ਕਰਦੇ ਆ। ਇੱਦਾਂ ਦੇ ਮਤਲਬ ਕਹਿ ਲਓ ਵੀ ਬਾਹਰ ਚੀਜ਼ਾਂ ਰੱਖ ਕੇ, ਜਿੱਦਾਂ ਖੋਪੜੀਆਂ ਰੱਖਤੀਆਂ, ਹੱਡੀਆਂ ਰੱਖ ਦਿੱਤੀਆਂ। ਇਹਨਾਂ ਦਾ ਮਤਲਬ ਇਹ ਇਹੋ ਜਿਹੇ ਕੱਪੜੇ ਵੀ ਉਹੋ ਜਿਹੇ ਪਾਉਂਦੇ ਆ, ਭੂਤਾਂ ਵਾਲੇ ਕੱਪੜੇ ਪਾ ਕੇ ਬੱਚੇ ਜਾਂ ਬਜ਼ੁਰਗ ਇਹ ਤਾਂ ਪਾਉਂਦੇ ਆ। ਇਹ ਕਹਿੰਦੇ ਵੀ ਜਿਹੜੇ ਸਾਡੇ ਬਜ਼ੁਰਗ ਆ, ਉਹਨਾਂ ਨੂੰ ਇਹ ਲੱਗੇਗਾ ਵੀ ਅਸੀਂ ਉਹਨਾਂ ਨੂੰ ਭੁੱਲੇ ਨਹੀਂ, ਅਸੀਂ ਉਹਨਾਂ ਨੂੰ ਯਾਦ ਰੱਖਿਆ ਹੋਇਆ ਆ, ਇਸ ਕਰਕੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇਗੀ। ਇਹ ਤਿਉਹਾਰ ਜਿਹੜਾ ਇੱਥੇ ਨਾ ਗੋਰਿਆਂ ਵਿੱਚ ਜ਼ਿਆਦਾ ਮਨਾਇਆ ਜਾਂਦਾ ਆ, ਪਰ ਮੈਂ ਪਿੱਛੇ ਜਿਹੇ ਦੇਖ ਰਿਹਾ ਸੀ ਵੀ ਜਿਹੜੇ ਮਤਲਬ ਕਹਿ ਲਓ ਆਪਣੇ ਪੰਜਾਬੀ ਵੀ ਕਾਫੀ ਇਸ ਤਿਉਹਾਰ ਤੋਂ ਪ੍ਰਭਾਵਿਤ ਹੋ ਰਹੇ ਆ। ਪਰ ਮੈਂ ਬੇਨਤੀ ਕਰਾਂਗਾ ਵੀ ਮਹਾਰਾਜ ਜੀ ਨੇ ਸਾਨੂੰ ਕਿਹਾ ਆ ਵੀ ਜਿਸ ਘਰ ਦੇ ਵਿੱਚ ਕੋਈ ਰੱਬ ਦਾ ਨਾਮ ਨਹੀਂ ਨਾ ਜਪਦਾ, ਉਸ ਘਰ ਦੇ ਵਿੱਚ ਭੂਤ ਹੀ ਵੱਸਦੇ ਆ, ਉਹ ਘਰ ਕਬਰਸਤਾਨ ਹੀ ਆ। ਪਰ ਆਪਾਂ ਆਪਣੇ ਘਰਾਂ ਨੂੰ ਕਬਰਸਤਾਨ ਤੇ ਭੂਤਾਂ ਦੇ ਵਸੇਰੇ ਤੋਂ ਬਚਾਉਣ ਲਈ ਤੇ ਨਾਮ ਜਪੀਏ, ਸਿਮਰਨ ਕਰੀਏ, ਆਪਣੇ ਆਪ ਉੱਤੇ ਇਹਨਾਂ ਦਾ ਪ੍ਰਭਾਵ ਨਾ ਪੈਣ ਦਈਏ ਵੀ ਕਿ ਸਾਡੇ ਉੱਤੇ ਐਸਾ ਪ੍ਰਭਾਵ ਪੈ ਜੇ ਵੀ ਕੱਲ੍ਹ ਨੂੰ ਜਿਹੜੇ ਸਾਡੇ ਬੱਚੇ ਆ ਉਹ ਹੈਲੋਇਨ ਜ਼ਿਆਦਾ ਯਾਦ ਕਰਨ ਤੇ ਬਾਕੀ ਜਿਹੜੇ ਸਾਡੇ ਗੁਰਪੁਰਬ ਆ ਉਹਨਾਂ ਨੂੰ ਭੁੱਲ ਜਾਣ। ਇਹ ਗੱਲ ਬਿਲਕੁਲ ਠੀਕ ਨਹੀਂ। ਸੋ ਇਸ ਕਰਕੇ ਮੈਂ ਇਹ ਗੱਲ ਕਵਾਂਗਾ ਤੁਹਾਨੂੰ ਵੀ ਘਰਾਂ ਦੇ ਬਾਹਰ ਜਾ ਕੇ ਮੈਂ ਦੇਖਿਆ, ਕਈ ਘਰਾਂ ਦੇ ਬਾਹਰ ਮੈਂ ਜਾ ਕੇ ਹੈਰਾਨ ਵੀ ਹੋਇਆ ਵੀ ਆਹ ਚੀਜ਼ ਕਿੱਥੇ ਕਿੱਦਾਂ, ਕਿਸੇ ਨੇ ਖੋਪੜੀ ਰੱਖੀ, ਕਿਸੇ ਨੇ ਹੱਡੀਆਂ ਰੱਖੀਆਂ, ਤੇ ਮਤਲਬ ਮੈਨੂੰ ਬਹੁਤ ਹੈਰਾਨੀ ਹੋਈ ਇਹਨਾਂ ਦਾ ਇਹ ਤਿਉਹਾਰ ਦੇਖ ਕੇ। ਪਰ ਇਹਨਾਂ ਦਾ ਮਤਲਬ ਕਹਿ ਲਓ ਇਹਨਾਂ ਦੀ ਆਪਣੀ ਮਨੌਤ ਆ, ਜਿਵੇਂ ਗਰਮੀਆਂ ਖਤਮ ਹੋ ਗਈਆਂ, ਹੁਣ ਤੋਂ ਸਰਦੀਆਂ ਸ਼ੁਰੂ ਹੋ ਗਈਆਂ, ਇਹ ਉਸ ਨੂੰ ਵੀ ਮਨਾਉਂਦੇ ਆ ਇਸ ਤਿਉਹਾਰ ਵਿੱਚ। ਪਰ ਅਸੀਂ ਜਦੋਂ ਸਾਡਾ ਸੀਜ਼ਨ ਚੇਂਜ ਹੁੰਦਾ ਸੀ, ਸੰਗਰਾਂਦ ਮਨਾਉਂਦੇ ਆ। ਜਦੋਂ ਸਾਡੇ ਬਜ਼ੁਰਗ ਜਾਂ ਕੋਈ ਸਾਡੇ ਘਰ ਵਿੱਚ ਸ਼ਹੀਦ ਹੋਇਆ ਹੋਵੇ, ਅਸੀਂ ਉਹਨਾਂ ਨੂੰ ਪਾਠ ਕਰਕੇ ਯਾਦ ਕਰਦੇ ਹਾਂ। ਤੇ ਜੇ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਨਹੀਂ ਨਾ ਜੋੜ ਜੋੜਿਆ, ਉਹ ਕੌਮਾਂ ਕਦੀ ਵੀ ਜਿਉਂਦੀਆਂ ਨਹੀਂ ਰਹਿੰਦੀਆਂ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਣ। ਸਾਨੂੰ ਇਹਨਾਂ ਗੋਰਿਆਂ ਤੋਂ ਵੀ ਇੱਕ ਸਿੱਖਿਆ ਲੈਣੀ ਚਾਹੀਦੀ ਆ ਵੀ ਹਜ਼ਾਰਾਂ ਸਾਲ ਪੁਰਾਣਾ ਇਤਿਹਾਸ ਇਹਨਾਂ ਨੇ ਆਪਣੇ ਬੱਚਿਆਂ ਨੂੰ ਮਤਲਬ ਅੱਜ ਵੀ ਇਹ ਦੱਸਿਆ ਹੋਇਆ ਵੀ ਹੈਲੋਵੀਨ ਮਨਾਉਣਾ। ਪਰ ਸਾਨੂੰ ਇਸ ਗੱਲ ਦਾ ਬੜਾ ਦੁੱਖ ਆ ਵੀ ਅਸੀਂ ਆਪਣੇ ਬੱਚਿਆਂ ਨੂੰ ਨਹੀਂ ਦੱਸਿਆ ਵੀ ਅਸੀਂ ਸਾਡੇ ਗੁਰਪੁਰਬ ਕਿਹੜੇ ਆ, ਸਾਡੇ ਇਤਿਹਾਸਿਕ ਦਿਨ ਕਿਹੜੇ ਆ, ਸਾਡੇ ਸ਼ਹੀਦਾਂ ਦੇ ਦਿਨ ਕਿਹੜੇ ਆ। ਇਹਨਾਂ ਨੇ ਆਪਣੇ ਇਤਿਹਾਸ ਨੂੰ ਜਿਉਂਦਾ ਰੱਖਿਆ ਹੋਇਆ, ਕਿਤੇ ਅਸੀਂ ਆਪਣੇ ਇਤਿਹਾਸ ਤੋਂ ਆਪਣੇ ਬੱਚਿਆਂ ਨੂੰ ਤੋੜ ਤੇ ਨਹੀਂ ਰਹੇ। ਸੋ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਇਹ ਨਹੀਂ ਹੈ ਵੀ ਤੁਹਾਨੂੰ ਹੈਲੋਵੀਨ ਨਾਲ ਜੋੜਨਾ। ਮੇਰਾ ਮਕਸਦ ਇਹ ਹੈ ਵੀ ਕਿ ਦੇਖੋ ਇਹਨਾਂ ਲੋਕਾਂ ਨੇ ਆਪਣੀ ਰੀਤੀ ਰਿਵਾਜ਼ਾਂ ਨੂੰ ਭੁੱਲੇ ਨਹੀਂ, ਇਹ ਉਹਨਾਂ ਨੂੰ ਅੱਜ ਵੀ ਯਾਦ ਕਰਦੇ ਆ। ਆਪਣੇ ਰੀਤੀ ਰਿਵਾਜ਼ ਜਿਹੜੇ ਆ ਇਹਨਾਂ ਨੇ ਕਾਇਮ ਰੱਖੇ ਆ, ਜਿਉਂਦੇ ਰੱਖੇ ਆ।
ਤੇ ਸਾਨੂੰ ਆਪਣੇ ਰੀਤੀ ਰਿਵਾਜ਼ਾਂ ਤੋਂ ਕਿਉਂ ਨਫ਼ਰਤ ਆ? ਸਾਨੂੰ ਆਪਣੇ ਗੁਰਪੁਰਬਾਂ ਤੋਂ, ਸੰਗਰਾਂਦ ਤੋਂ, ਮੱਸਿਆ ਤੋਂ, ਪੂਰਨਮਾਸ਼ੀ ਤੋਂ ਕਿਉਂ ਨਫ਼ਰਤ ਆ? ਸਾਨੂੰ ਵੀ ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜਨਾ ਚਾਹੀਦਾ, ਇਹਨਾਂ ਦੇ ਨਹੀਂ, ਸਾਡੇ ਸੁਨਹਿਰੀ ਇਤਿਹਾਸ ਨਾਲ, ਤਾਂ ਕਿ ਸਾਡੇ ਬੱਚੇ ਜਿਹੜੇ ਆ ਉਹ ਜਿਉਂਦੇ ਹੀ ਸੱਚਖੰਡ ਦਾ ਆਨੰਦ ਮਾਣਨ, ਨਾ ਕਿ ਇਹ ਭੂਤਾਂ ਪ੍ਰੇਤਾਂ ਵਾਲੇ ਕੰਮਾਂ 'ਚ ਪੈਣ। ਸੋ ਇਹ ਇੱਕ ਬੜੀ ਹੈਰਾਨੀਜਨਕ ਚੀਜ਼ ਹੈ। ਸੋ ਆਪਣੇ ਬੱਚਿਆਂ ਨੂੰ ਹੈਲੋਈਨ ਬਣਨ ਤੋਂ ਬਚਾਈਏ ਤੇ ਭੂਤ ਪ੍ਰੇਤ ਬਣਨ ਤੋਂ ਬਚਾਈਏ। ਆਪਣੇ ਬੱਚਿਆਂ ਨੂੰ ਦੱਸੀਏ ਵੀ ਸਾਡੇ ਆਈਡਲ ਕੌਣ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਡੇ ਆਈਡਲ ਨੇ, ਧੰਨ ਭਾਈ ਤਾਰੂ ਸਿੰਘ ਜੀ, ਭਾਈ ਮਨੀ ਸਿੰਘ ਜੀ, ਇਹ ਸਾਡੇ ਆਈਡਲ ਨੇ, ਜਿਨ੍ਹਾਂ ਨੂੰ ਅਸੀਂ ਯਾਦ ਕਰਕੇ ਆਪਣੇ ਜੀਵਨ ਨੂੰ ਇੰਸਪਾਇਰ ਹੋ ਕੇ ਜਿਉਣਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।